Mahilpur ਸ਼ਹਿਰ ਦੇ ਵਿੱਚ ਮੁੱਖ ਚੌਂਕ ਤੇ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ ਚਾਵਲਾ ਕਲੋਥ ਹਾਊਸ ਦੀ ਦੁਕਾਨ ਦੇ ਬੋਰਡ ਤੇ 12 ਰਾਊਂਡ ਫਾਇਰ ਕਰਕੇ 5 ਕਰੋੜ ਦੀ ਫਿਰੌਤੀ ਮੰਗਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਬਾਹਰ ਆਵਾਜ਼ ਹੀ ਪਟਾਕੇ ਤੇ ਮੈਨੂੰ ਲੱਗਾ ਜਿੱਦਾਂ ਨਗਰ ਕੀਰਤਨ ਕਰਕੇ ਪਟਾਕੇ ਚਲਾਉਂਦੇ ਹੋਣੇ ਆ, ਤੇ ਮੈਂ ਆਪਣੇ ਧਿਆਨ ਧੂਪ ਬੱਤੀ ਕਰਦਾ ਸੀ। ਜਦੋਂ ਮੈਂ ਬਾਹਰ ਨੂੰ ਦੇਖਿਆ ਤੇ ਦੋ ਮੁੰਡੇ ਸੀਗੇ, ਤਿੰਨ ਜਣੇ, ਮੂੰਹ ਢੱਕੇ ਸੀ ਉਹਨੇ। ਜਿੱਦਾਂ ਉਹਨੇ ਪਿਸਤੌਲ ਫੜੇ ਅੰਦਰ ਨੂੰ ਆਏ ਤੇ ਮੇਰੇ ਕੋਲ ਆ ਕੇ ਉਹਨੇ ਪਰਚੀ ਰੱਖ ਕੇ ਤੇ ਵਾਪਸ ਮੋਟਰਸਾਈਕਲ ਤੇ ਬੈਠੇ ਅੱਧੇ ਚਲੇ ਗਏ। ਉਹ ਕਿਹਾ ਕੁਝ ਨਹੀਂ ਉਹਨੇ।
ਇਸ ਵੇਲੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਮੇਰੇ ਤੋਂ ਅੱਧਾ ਕੁ ਘੰਟਾ ਪਹਿਲਾਂ ਹੋ ਗਿਆ ਜੀ।
ਫਾਇਰਿੰਗ ਕਿੰਨੇ ਚਿਰ ਬਾਅਦ ਸ਼ੁਰੂ ਕੀਤੀ ਹੈ?
ਫਾਇਰਿੰਗ ਉਹਨੇ ਆਉਂਦੇ ਨੇ ਸ਼ੁਰੂ ਕਰਤੀ, ਪਹਿਲਾਂ ਫਾਇਰਿੰਗ ਕੀਤੀ ਉਹਨੇ।
ਫਾਇਰਿੰਗ ਕਰਨ ਤੋਂ ਬਾਅਦ 'ਚ ਪਰਚੀ ਦਿੱਤੀ ਤੁਹਾਨੂੰ?
ਬਾਅਦ 'ਚ ਪਰਚੀ ਆ ਕੇ ਫੜਾਈ ਉਹਨੇ।
ਉਹਨਾਂ ਨੇ ਕੋਈ ਮੈਸੇਜ ਦਿੱਤਾ ਹੋਵੇ ਤੁਹਾਨੂੰ?
ਮੈਸੇਜ ਕੋਈ ਨਹੀਂ ਦਿੱਤਾ, ਮੈਂ ਪਰਚੀ ਫੜਾ ਕੇ ਨਾਲੇ ਚਲੇ ਗਏ, ਬੋਲੇ ਕੋਈ।
ਤੁਹਾਡੇ ਹਿਸਾਬ ਨਾਲ ਕਿੰਨੇ ਟੋਟਲ ਫਾਇਰ ਹੋਏ ਨੇ?
ਮੇਰੇ ਹਿਸਾਬ ਨਾਲ 10-12 ਤਾਂ ਹੋ ਹੀ ਗਏ ਆ ਜੀ।
10 12 ਟੋਟਲ ਇੱਕ ਰਿਵਾਲਵਰ ਵਿੱਚੋਂ ਹੀ ਇੰਨੇ ਇੰਨੇ ਫਾਇਰ ਹੋਏ?
ਨਹੀਂ, ਤਿੰਨ ਬੱਚੇ, ਤਿੰਨ ਸੀਗੇ, ਤਿੰਨਾਂ ਕੋਲ ਆਪਣੇ ਆਪਣੇ ਰਿਵਾਲਵਰ ਸੀਗੇ।
ਤਿੰਨ ਜਾਣੇ ਸੀ।
ਤਿੰਨ ਰਿਵਾਲਵਰ ਚੱਲੇ ਆ।
ਹਾਂਜੀ।
ਠੀਕ ਹੈ ਜੀ, ਤੇ ਹੋਰ ਕੋਈ ਨੁਕਸਾਨ?
ਨੁਕਸਾਨ ਤਾਂ ਕੋਈ ਨਹੀਂ, ਬਸ ਸਾਹਮਣੇ ਬੋਰਡ ਤੇ ਮਾਰੀਆਂ ਜੀ ਗੋਲੀਆਂ ਉਹਨੇ।
ਬੋਰਡ ਤੇ ਬਾਕੀ ਹੋਰ ਕੋਈ ਮਤਲਬ ਅੰਦਰ ਕੋਈ ਨੁਕਸਾਨ ਕੋਈ?
ਅੰਦਰ ਤਾਂ ਕੋਈ ਨੁਕਸਾਨ ਨਹੀਂ ਹੋਇਆ।
ਤੁਹਾਨੂੰ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ, ਕੋਈ ਗੱਲਬਾਤ ਨਹੀਂ।
ਨਹੀਂ, ਗੱਲਬਾਤ ਕੋਈ ਨਹੀਂ ਕੀਤੀ ਉਹਨੇ ਜੀ।
ਇਸ ਵੇਲੇ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ 9:45 ਵਜੇ ਹੋ ਹੀ ਗਏ ਜੀ।
ਕਿਹੜੇ ਮੋਟਰਸਾਈਕਲ ਸੀਗੇ?
ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ ਜੀ।
ਕਿੱਧਰੋਂ ਆਏ ਸੀਗੇ ਜੀ ਉਹ?
ਆਏ ਤਾਂ ਪਤਾ ਨਹੀਂ, ਉੱਥੇ ਖੜੇ ਸੀ ਜਦੋਂ ਖੜੇ ਸੀਗੇ।
ਇੱਧਰ ਇੱਧਰ ਸਿੱਧੇ ਆਈ ਹੈ, ਇੱਧਰ ਨੂੰ ਸਿੱਧੇ ਚਲੇ ਆ।
ਜੀ ਜੀ, ਕਿੱਦਾਂ ਦੇ ਸੀਗੇ ਦੇਖਣ ਨੂੰ?
ਹਾਂਜੀ। ਦੇਖਣ ਨੂੰ ਤਾਂ ਹਾਈਟ ਤੇ ਸੀਗੇ, ਜਿੱਦਾਂ 27-28 ਸਾਲ ਦੇ ਮੁੰਡੇ ਸੀਗੇ।
ਕੀ ਉਹਨਾਂ ਨੇ ਮੂੰਹ ਢੱਕੇ ਹੋਏ ਸੀ?
ਮੂੰਹ ਮਫਲਰ ਨਾਲ ਢੱਕੇ ਹੋਏ ਸੀਗੇ ਤਿੰਨਾਂ ਦੇ।
ਕੱਪੜੇ ਕਿੱਦਾਂ ਦੇ ਪਾਏ ਸੀ ਉਹਨਾਂ ਨੇ?
ਕੱਪੜੇ ਜਿੱਦਾਂ ਉਹਨੇ ਜੀਨ ਦੀ ਪੈਂਟ ਪਾਈ ਸੀਗੀ, ਉੱਪਰ ਜੈਕਟ ਪਾਈ ਹੋਈ ਸੀ ਉਹਨੇ।
ਜੀ, ਆਈਡੀਆ ਜਾਂ ਕਿੰਨੀ ਕੁ ਉਮਰ ਦੇ ਹੋਣਗੇ?
ਆਈਡੀਆ ਇੰਨੀ ਕੁ ਹੋਣੀ ਹੈ, 27-28 ਸਾਲ ਦੇ ਤਾਂ ਹੋਣੇ ਮੁੰਡੇ।
ਸਰ, ਅੱਜ ਮਾਹਿਲਪੁਰ ਮੇਨ ਚੌਂਕ ਦੇ ਵਿੱਚ ਜਿਹੜੀ ਦਿਨ ਦਿਹਾੜੇ ਸਵੇਰੇ 10:30 ਵਜੇ ਦੇ ਲਗਭਗ 10-12 ਫਾਇਰ ਜਿਹੜੇ ਕੀਤੇ ਗਏ ਆ ਚਾਵਲਾ ਕਲੌਥ ਹਾਊਸ ਤੇ, ਬੜੀ ਮੰਦਭਾਗੀ ਘਟਨਾ ਆ। ਔਰ ਇਹ 2-4 ਦਿਨ ਤੋਂ ਮਾਹਿਲਪੁਰ ਦੇ ਵਿੱਚ ਘਟਨਾਵਾਂ ਹੋ ਰਹੀਆਂ ਆ ਔਰ ਜਿਹੜੀਆਂ ਬੜੀਆਂ ਮੰਦਭਾਗੀਆਂ, ਔਰ ਅਸੀਂ ਵਪਾਰੀ ਵਰਗ ਜਿਹੜਾ ਵਾ ਇਸ ਘਟਨਾਵਾਂ ਦੀ ਸਖਤ ਨਿੰਦਾ ਕਰਦੇ ਆ ਔਰ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ, SSP Hoshiarpur ਜੀ ਨੂੰ ਬੇਨਤੀ ਕਰਦੇ ਆ ਕਿ ਇਹ ਜਿਹੜੇ ਹਮਲਾਵਰ ਆ ਤੁਰੰਤ ਫੜੇ ਜਾਣ ਤਾਂ ਜੋ ਜਿਹੜਾ ਵਪਾਰੀ ਵਰਗ ਆ ਉਹ ਸੁੱਖ ਦਾ ਸਾਹ ਲਵੇ। ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਪੰਜਾਬ ਵਿੱਚ ਅਮਨ ਸ਼ਾਂਤੀ ਕਾਇਮ ਰੱਖਣ ਵਿੱਚ ਉਹ ਵਪਾਰੀ ਵਰਗ ਦਾ ਪੂਰਨ ਸਹਿਯੋਗ ਕਰਨ ਔਰ ਇਹ ਹਮਲਾਵਰ ਜਲਦੀ ਤੋਂ ਜਲਦੀ ਫੜੇ ਜਾਣ ਤਾਂ ਜੋ ਮਾਹਿਲਪੁਰ ਦੇ ਵਿੱਚ ਦੁਕਾਨਦਾਰ ਜਿਹੜੇ ਅੱਜ ਸਹਿਮੇ ਹੋਏ ਆ ਉਹ ਸੁੱਖ ਸ਼ਾਂਤੀ ਨਾਲ ਆਪਣਾ ਦੁਕਾਨਦਾਰੀ ਕਰ ਸਕਣ।
ਤਾਂ ਹਜੇ ਮੌਕਾ ਦੇਖਦੇ ਪਏ ਆ ਜੀ, ਹਜੇ ਤਾਂ ਕੈਮਰੇ ਕੂਮਰੇ ਚੈੱਕ ਕਰਦੇ ਪਏ ਆ।
ਅੱਛਾ ਜੀ, ਤੇ ਕੀ ਕਹੋਗੇ, ਇਨਫੋਰਮੇਸ਼ਨ ਕਿੱਦਾਂ ਤੁਹਾਨੂੰ ਮਿਲੀ ਹੈਗੀ ਹੈ?
ਹਾਂਜੀ, ਇਨਫੋਰਮੇਸ਼ਨ ਦੁਕਾਨ ਤੋਂ ਫੋਨ ਆਇਆ ਹੈਗਾ ਤੇ ਚੌਂਕ 'ਚ ਸਾਡਾ ਡਿਊਟੀ ਤੇ ਮੁੰਡਾ ਵਾ ਇੱਕ ਖੜਾ, ਉਹਨੇ ਦੱਸਿਆ।
ਸਰ, ਸ਼ਹਿਰ ਦੇ ਵਿੱਚ ਕਿਹਾ ਜਾ ਰਿਹਾ ਕਿ 12 ਫਾਇਰ ਹੋਏ ਆ, ਕਿੰਨੇ ਹੋਏ ਆ ਜੀ? ਕਿਆ ਕਿ ਦੱਸ ਰਹੇ ਆ?
ਹੈ ਇੰਨੇ ਕੁ ਹੋਏ ਆ, 12 ਕੁ ਹੋਏ ਆ।
ਕਿੰਨੇ ਹੋਏ?
ਸਰ, ਕੀ ਇਨਫੋਰਮੇਸ਼ਨ ਅੱਗੇ ਕੀਤੀ ਜਾ ਰਹੀ ਹੈ, ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅੱਗੇ CCTV check ਕਰ ਰਹੇ ਆ ਹਜੇ, ਉਹ ਤੋਂ ਫਿਰ ਜੋ ਮਿਲਦਾ ਕਲੂ ਉਸ ਮੁਤਾਬਕ ਕਰਾਂਗੇ ਕਾਰਵਾਈ।
CCTV footage
sir, ਅਸੀਂ ਮੌਕੇ ਤੇ ਹੀ ਹਾਂ, ਇੱਥੇ ਹੀ ਮਾਲਪੁਰ ਹੀ ਹਾਂ।
ਨਹੀਂ, ਇਹਨਾਂ ਦੇ ਕੈਮਰੇ ਖਰਾਬ ਆ ਥੋੜੇ, ਉਹ ਚੈੱਕ ਕਰਦੇ ਪਏ ਆਸ-ਪਾਸ ਦੇ।
ਜਲਦ ਫੜੇ ਜਾਓਗੇ ਦੋਸ਼ੀ?
ਹਾਂਜੀ, ਕੋਸ਼ਿਸ਼ ਪੂਰੀ ਆ, ਫੜੇ ਜਾਣਗੇ।